ਅੱਜ ਜਦ ਸਰ ਪਹੁੰਚੇ ਨਾ, ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਉਹ ਨਾ ਆਈਕੋਨਿਕ ਤੇ ਲੈਜੈਂਡਰੀ ਕਿਰਦਾਰ ਹੈ ਸਰ, ਅੱਜ ਵੀ ਲੋਕ ਮਿਲਦੇ ਹੋਣਗੇ ਨਾ, ਕਹਿੰਦੇ ਹੋਣਗੇ ਹੈ ਨਾ ਸ਼ੈਂਪੀ ਦੇ ਡੈਡੀ।
ਅੱਛਾ, ਲੋਕੀ ਤਾਂ ਕਹਿੰਦੇ ਸ਼ੈਂਪੀ ਦਾ ਡੈਡੀ, ਪਰ ਮੈਂ ਤਿੰਨੋਂ ਫਿਲਮਾਂ ਦੇ ਵਿੱਚ ਡਾਇਰੈਕਟਰ ਸਾਹਿਬ ਨੂੰ ਪੁੱਛਿਆ ਕਿ ਮੇਰੇ ਕੈਰੈਕਟਰ ਦਾ ਨਾਂ ਕੀ ਹੈ। ਹਲੇ
ਅਸਲਾਮ ਵਾਲੇਕੁਮ। ਹਾਂਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਾਂਗਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਗੱਲ ਕਰਨ ਵਾਲਾ ਵਾਂ ਕਿ ਪੰਜਾਬ ਨੂੰ ਬਹੁਤ ਹੀ ਹਿੱਟ ਫਿਲਮਾਂ ਦੇਣ ਵਾਲੇ ਦਿਲਜੀਤ ਦੋਸਾਂਝ ਦੇ ਬਾਰੇ। ਦਿਲਜੀਤ ਦੋਸਾਂਝ ਆਪਣੀ ਜੱਟ ਐਂਡ ਜੂਲੀਅਟ ਥ੍ਰੀ ਦੀ ਪੂਰੀ ਕਾਸਟ ਦੇ ਨਾਲ ਇੱਕ ਨਿਊਜ਼ ਤੇ ਆਏ ਨੇ ਤੇ ਉੱਥੇ ਬਹੁਤ ਹੀ ਫਨੀ ਕਿਸਮ ਦੇ ਸਵਾਲ ਜਵਾਬ ਹੋਏ ਨੇ ਬੀ ਐਨ ਸ਼ਰਮਾ ਦੇ ਨਾਲ। ਇਸ ਮੁਤਲਕ ਅੱਜ ਦੀ ਵੀਡੀਓ। ਇਹ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਅੱਜ ਜਦ ਸਰ ਪਹੁੰਚੇ ਨਾ, ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਉਹ ਨਾ ਆਈਕੋਨਿਕ ਤੇ ਲੈਜੈਂਡਰੀ ਕਿਰਦਾਰ ਹੈ ਸਰ, ਅੱਜ ਵੀ ਲੋਕ ਮਿਲਦੇ ਹੋਣਗੇ ਨਾ, ਕਹਿੰਦੇ ਹੋਣਗੇ ਹੈ ਨਾ ਸ਼ੈਂਪੀ ਦੇ ਡੈਡੀ।
ਅੱਛਾ, ਲੋਕੀ ਤਾਂ ਕਹਿੰਦੇ ਸ਼ੈਂਪੀ ਦਾ ਡੈਡੀ, ਪਰ ਮੈਂ ਤਿੰਨੋਂ ਫਿਲਮਾਂ ਦੇ ਵਿੱਚ ਡਾਇਰੈਕਟਰ ਸਾਹਿਬ ਨੂੰ ਪੁੱਛਿਆ ਕਿ ਮੇਰੇ ਕੈਰੈਕਟਰ ਦਾ ਨਾਂ ਕੀ ਹੈ। ਹਲੇ
ਯਾਰ ਸੱਚੀ ਕੀ ਹੈ ਕੈਰੈਕਟਰ?
ਹਲੇ ਤੱਕ ਨਾਂ ਨਹੀਂ ਉਹਨਾਂ ਨੇ ਕਿਸੇ ਨੇ ਰੱਖਿਆ ਹੀ ਨਹੀਂ, ਬਸ ਸ਼ੈਂਪੀ ਦਾ ਡੈਡੀ। ਅੱਛਾ ਚਲੋ ਛੱਡੋ ਸ਼ੈਂਪੀ ਸ਼ੂੰਪੀ ਨੂੰ, ਹਰ ਡੈਡੀ ਨੂੰ। ਇੱਕ ਹਿੰਦੀ ਦਾ ਮੁਹਾਵਰਾ ਹੈ ਕਿ ਹਾਥੀ ਕੇ ਪਾਂਵ ਮੇਂ ਸਭ ਕਾ ਪਾਂਵ। ਦਿਲਜੀਤ ਉਹ ਹਾਥੀ ਹੈ,
ਕੀ ਬਾਤ ਹੈ, ਕੀ ਬਾਤ, ਕੀ ਬਾਤ,
ਇਹ ਉਹ ਹਾਥੀ ਹੈ।
ਨਹੀਂ ਨਹੀਂ ਸਰ, ਤੁਸੀਂ ਵੱਡੇ ਹੋ। ਨਹੀਂ ਨਹੀਂ ਨਹੀਂ।
ਇਹਦੇ ਨਾਲ ਅਸੀਂ ਲੋਕ ਸਾਰੇ ਦੇਖੋ, ਮੈਂ ਤਾਂ ਜਿੱਦਾਂ ਨੀਰੂ ਜੀ ਕਹਿ ਰਹੇ ਹੈ ਕਿ ਇਨਸਪਾਇਰ ਹੋਏ, ਸਾਰਾ ਹਿੰਦੁਸਤਾਨ, ਪੂਰੀ ਦੁਨੀਆ ਇਸ ਵੇਲੇ ਇਨਸਪਾਇਰ ਹੋ ਰਹੀ ਹੈ। ਖਾਸੀਅਤ ਦੇਖੋ ਕੀ ਹੈ ਇਸ ਬੰਦੇ ਦੀ, ਇਹਨੇ ਬੰਬੇ ਦੀਆਂ ਫਿਲਮਾਂ ਬੰਦ ਕਰਵਾਤੀਆਂ, ਕੱਲਾ ਸਰਦਾਰ ਗੱਜ ਰਿਹਾ।
ਕੀ ਬਾਤ ਹੈ,
ਔਰ ਸਲਮਾਨ, ਸ਼ਾਹਰੁਖ ਕਿੱਥੇ ਹੈ ਇਸ ਵੇਲੇ?
Very good sir.
ਇਹ ਹੁਣ ਉਹਨਾਂ ਦੀ ਜ਼ਰੂਰਤ ਬਣ ਗਿਆ ਹਿੰਦੀ ਫਿਲਮਾਂ ਦੀ। ਔਰ ਜੋ ਵੀ ਇਹਨਾਂ ਦੇ ਉਹ ਸੀਗੀ ਜਿਹੜੀ ਚਮਕੀਲਾ, ਦੇਖੋ ਜੇ ਸਾਡੇ ਹੀਰੋ ਵਾਸਤੇ ਫਿਲਮਾਂ ਲਿਖੀਆਂ ਜਾ ਰਹੀਆਂ, ਇਹਨਾਂ ਵਾਸਤੇ ਕੈਰੈਕਟਰ ਲਿਖੇ ਜਾ ਰਹੇ ਹੈ, ਤੇ ਬਹੁਤ ਵੱਡੀ ਗੱਲ ਹੈ।
ਬਿਲਕੁਲ ਬਿਲਕੁਲ।
ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਯਾਰ ਤੇਰੇ ਤੇ, ਕਮਾਲ ਹੈ, ਕਮਾਲ ਹੈ।
ਬਿਲਕੁਲ।
ਔਰ ਔਰ ਫਿਰ ਉਸੀ ਤਰ੍ਹਾਂ ਉਸੀ ਬਾਣੇ ਵਿੱਚ, ਉਸੀ ਸਿੱਖੀ ਸਿਦਕ ਵਿੱਚ ਰਹਿਣਾ ਬਹੁਤ ਵੱਡੀ ਗੱਲ ਹੈ। ਦੋਸਤੋ, ਆਪਾਂ ਜ਼ਰਾ ਥੋੜਾ ਜਿਹਾ ਉੱਚੇ ਉੱਠਦੇ ਹਾਂ, ਫਿਰ ਕਹਿੰਦੇ ਬਾਲ ਕਟਾ ਲਈਏ ਤਾਂ ਸ਼ਾਇਦ ਸਾਨੂੰ ਹਿੰਦੀ ਫਿਲਮਾਂ ਮਿਲਣਗੀਆਂ ਜਾਂ ਕੁਝ ਇਸ ਤਰ੍ਹਾਂ ਹੋਏਗਾ।
ਇੱਕ ਜਸਪਾਲ ਭੱਟੀ ਸੀਗੇ ਜਿਨ੍ਹਾਂ ਨੇ ਸਰਦਾਰ ਰਹਿ ਕੇ ਸਰਦਾਰ ਬਣ ਬਣੇ ਰਹੇ, ਔਰ ਉਸੇ ਤਰ੍ਹਾਂ ਇਹ Diljit Dosanjh ਜੀ ਹੈ।
ਕੀ ਬਾਤ ਹੈ।
ਇਹ ਜਿਹੇ ਜਿਹਾ ਸਰਦਾਰ ਅਸੀਂ ਇੱਥੋਂ ਭੇਜਿਆ ਸੀਗਾ, ਉਹ ਅਜੇ ਹੀ ਨਿਰੋਲ ਸਰਦਾਰ ਇਸ ਵੇਲੇ ਹੈ, ਚਾਹੇ ਇਹ ਦੁਨੀਆ ਤੇ ਕਿਸੇ ਵੀ ਲੈਵਲ ਤੇ ਪੁੱਜ ਜਾਏ। ਇਹਨਾਂ ਨੇ ਜਿਸ ਤਰ੍ਹਾਂ ਕਿਹਾ ਹੈ, ਪੰਜਾਬੀਆਂ ਦਾ ਮਾਣ ਵਧਾਇਆ, ਸਾਡਾ ਮਾਣ ਵਧਾਇਆ। ਔਰ ਜੋ ਇੰਨੀ ਖਲਕਤ ਦਾ, ਜੋ ਇੰਨੇ ਸੰਸਾਰ ਦਾ, ਇੰਨੇ ਜੀਵਾਂ ਦਾ ਮਾਣ ਵਧਾਉਂਦਾ ਹੈ, ਗੁਰੂ ਮਹਾਰਾਜ ਉਹਦਾ ਮਾਣ ਆਪਣੇ ਆਪ ਹੀ ਵਧਾਉਂਦੇ ਰਹਿੰਦੇ ਹੈ।
ਬਿਲਕੁਲ, ਤੇ ਅਸੀਂ ਅਸੀਂ ਤਾਂ ਹੀ ਸਰ ਦਿਲੋਂ ਕਹਿੰਦੇ ਆ ਕਿ ਦਿਲਜੀਤ ਸਾਡਾ ਮਾਣ ਹੈ। ਤੇ ਅਸੀਂ ਹੁਣ ਕਹਿੰਦੇ ਨਾ ਕਿ ਹੁਣ ਬਾਹਰ ਜਾ ਕੇ ਮੈਂ ਲਾਈਕ ਟਰੈਵਲ ਬਹੁਤ ਕਰਦਾ, ਤੇ ਮੈਨੂੰ ਉੱਥੋਂ ਇੱਕ ਕਿਸੇ ਨੂੰ ਅਹ, ਮੈਂ ਮੈਸੇਜ ਕੀਤਾ, ਕਹਿੰਦਾ ਕਹਾਂ ਸੇ ਹੋ ਆਪ? ਮੈਂ ਕਿਹਾ Punjab ਸੇ। ਅੱਛਾ, ਜਹਾਂ ਸੇ Diljit Dosanjh ਹੈ। And this recently happened with me. ਤੇ ਉਹ ਚੀਜ਼ ਮੈਂ ਚਾਹੁੰਦਾ ਕਿ ਐਸੇ ਤਰ੍ਹਾਂ ਬਣੀ ਰਵੇ ਤੇ ਸਾਨੂੰ ਮਾਣ ਹੈ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਪਾਉਂਦੇ ਹਾਂ।
ਬੀ ਐਨ ਸ਼ਰਮਾ ਜੀ ਬਹੁਤ ਵੱਡੇ ਆਰਟਿਸਟ ਨੇ। ਕਈ ਵਾਰੀ ਆਪਣੇ ਬੰਦੇ ਨੂੰ ਪਿਆਰ ਵਿੱਚ ਕਈ ਵਾਰੀ ਥੋੜਾ ਜ਼ਿਆਦਾ ਬੰਦਾ ਕਹਿ ਜਾਂਦਾ ਜੀ।
ਕੁਝ ਜ਼ਿਆਦਾ ਨਹੀਂ ਬੋਲਿਆ,
ਹਾਂਜੀ, ਮੈਂ ਮੈਂ ਕੋਈ ਮੈਂ ਮਾਫੀ ਚਾਹਾਂਗਾ ਕਿਸੇ ਦੇ ਅਹ, ਸ਼ਾਨ ਦੇ ਖਿਲਾਫ।
but we are not sorry for it.
ਬਹੁਤ ਹੀ ਪਿਆਰੇ ਆਰਟਿਸਟ ਨੇ। ਅਸੀਂ ਬਹੁਤ ਦੇਖਦੇ, ਸਾਡੇ ਤੋਂ ਬਹੁਤ ਪਹਿਲਾਂ ਅਸੀਂ ਸਿੱਖਦੇ ਆਏ ਦੇਖ ਕੇ ਬੀ ਐਨ ਸ਼ਰਮਾ। ਔਰ ਜਿਹੜੇ ਹਾਥੀ ਦੇ ਪੈਰ ਵਾਲੀ ਗੱਲ ਹੈ, ਉਹ ਐਕਚੁਅਲੀ ਬੀ ਐਨ ਸ਼ਰਮਾ ਜੀ ਔਰ ਹੋਰ ਸਾਡੇ ਜਿਹੜੇ ਫਿਲਮ ਦੇ ਵੱਡੇ ਆਰਟਿਸਟ ਹੈ ਤੇ ਉਹਨਾਂ ਸਾਰਿਆਂ ਲਈ ਹੈ। ਅਸੀਂ ਮਿਸ ਕਰ ਰਹੇ ਹਾਂ ਇਸ ਵਾਰੀ ਜਸਵਿੰਦਰ ਭੱਲਾ ਸਰ ਨੂੰ, ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਇਸ ਫਿਲਮ ਵਿੱਚ ਨਹੀਂ ਆ ਸਕੇ।
ਜੀ ਬਿਲਕੁਲ।
ਅਸੀਂ ਬਹੁਤ ਕੋਸ਼ਿਸ਼ ਕੀਤੀ ਅ, ਭੱਲਾ ਸਰ ਨੂੰ ਵੀ ਲੈ ਕੇ ਆਉਣ ਦੀ, ਬਟ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਨਹੀਂ ਆ ਪਾਏ। ਪਰ ਇਹ ਸਾਡੇ ਬੜੇ ਪਿਆਰੇ ਆਰਟਿਸਟ ਨੇ ਔਰ ਸੀਨੀਅਰ ਆਰਟਿਸਟ ਨੇ ਔਰ ਅਸੀਂ ਬੜੀ ਰਿਸਪੈਕਟ ਕਰਦੇ ਹਾਂ ਸਾਰਿਆਂ ਦੀ, ਤੇ ਸਾਡੇ ਵੱਲੋਂ ਕੋਈ ਉੱਚਾ ਨੀਵਾਂ ਬੋਲ।
ਹਾਂਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖਿਆ ਕਿ Diljit Dosanjh ਬਹੁਤ ਹੀ ਕਮਾਲ ਦਾ ਸਿੰਗਰ ਹੈ, ਐਕਟਰ ਬਹੁਤ ਕਮਾਲ ਦਾ ਤੇ ਬਹੁਤ ਹੀ ਕਮਾਲ ਦੀਆਂ ਹਿੱਟ ਮੂਵੀਆਂ ਦੇ ਚੁੱਕਿਆ ਹੈ। ਜੱਟ ਐਂਡ ਜੂਲੀਅਟ ਵਨ ਤੋਂ ਬਾਅਦ ਜੱਟ ਐਂਡ ਜੂਲੀਅਟ ਟੂ ਆਈ, ਫਿਰ ਜੱਟ ਐਂਡ ਜੂਲੀਅਟ ਟੂ the popularity ਨੂੰ ਦੇਖਦੇ ਹੋਇਆਂ ਜੱਟ ਐਂਡ ਜੂਲੀਅਟ ਥ੍ਰੀ ਬਣਾਈ ਗਈ ਤੇ ਉਸ ਫਿਲਮ ਨੇ ਬਾਕਸ ਆਫਿਸ ਤੇ ਰਾਜ ਕੀਤਾ ਤੇ ਲੋਕਾਂ ਦੇ ਦਿਲਾਂ ਤੇ ਵੀ ਰਾਜ ਕੀਤਾ। ਬਹੁਤ ਹੀ ਕਮਾਲ ਦੀ ਫਿਲਮ ਸੀ ਤੇ ਉਹਦੇ ਫਿਲਮ ਦੇ ਜਿੰਨੇ ਵੀ ਐਕਟਰ ਸੀ, ਜਿੰਨੇ ਵੀ ਕਾਸਟ ਸੀ, ਬਹੁਤ ਹੀ ਕਮਾਲ ਦੀ ਸੀ ਤੇ ਬਹੁਤ ਹੀ ਹਿੱਟ ਫਿਲਮਾਂ ਦੇ ਚੁੱਕੀ ਸੀ। ਇਹ ਅੱਜ ਆਪਾਂ ਇਸ ਵੀਡੀਓ ਦੇ ਅੰਦਰ ਦੇਖਿਆ ਕਿ ਕਿੰਨੀ ਕਮਾਲ ਦੀ ਤੇ ਕਿੱਡੇ ਫਨੀ ਸਵਾਲ ਜਵਾਬ ਹੋਏ ਨੇ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।